ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਗੋਨਿਆਣਾ ਮੰਡੀ। ਜਿਹੜੀ ਇਹ ਮੰਡੀ ਆ ਗਈ, ਘੱਟੋ ਘੱਟ 15 ਤੋਂ 20 ਪਿੰਡਾਂ ਨੂੰ ਕਨੈਕਟ ਜੁੜਿਆ ਹੋਇਆ ਫਾਟਕ ਨਾਲ। ਇਹ 25 ਮਿੰਟ ਹੋ ਗਏ ਫਾਟਕ ਬੰਦ ਹੋਏ ਨੂੰ ਤੇ ਅੱਤ ਦੀ ਗਰਮੀ ਆ। ਪਬਲਿਕ ਬਹੁਤ ਪਰੇਸ਼ਾਨ ਆ। 25-25 ਮਿੰਟ ਇਹ ਫਾਟਕ ਨਹੀਂ ਖੁੱਲ੍ਹਦਾ ਹੈਗਾ ਤੇ ਪਬਲਿਕ ਦੇਖ ਲਓ ਤੁਸੀਂ ਕਿੰਨੀ ਖੜੀ ਹੈ ਇੱਥੇ। ਸਾਰਾ ਹੀ ਤਾਂ ਗਰਮੀ ਦਾ ਕਹਿਰ, ਇੰਨਾ ਤਾਪਮਾਨ ਇੰਨਾ ਗਾ, ਉੱਤੋਂ ਫਾਟਕ ਬੰਦ ਆ ਜੀ। ਤੇ ਸਾਰਿਆਂ ਦੀ ਮੰਗ ਆ ਕਿ ਕੋਈ ਵੀ ਸਰਕਾਰ ਬਣੇ, ਇੱਥੇ ਓਵਰ ਬ੍ਰਿਜ ਬਣੇ, ਤਾਂ ਜੋ ਲੋਕਾਂ ਨੂੰ ਇਹ ਸਹੂਲਤ ਮਿਲ ਸਕੇ ਲੰਘਣ ਦੀ। ਦੋਨੇ ਪਾਸੇ ਹੀ ਇੰਨੇ ਪਬਲਿਕ ਪਰੇਸ਼ਾਨ ਆ। ਆਪਾਂ ਪੁੱਛਦੇ ਹਾਂ ਕਿਸੇ ਦੋਸਤਾਂ ਨੂੰ। ਕੀ ਹਾਲ ਆ ਬਾਈ ਜੀ?
ਠੀਕ ਹੈ ਜੀ।
ਇਹ ਕਿੰਨੇ ਕੁ ਟਾਈਮ ਦਾ ਫਾਟਕ ਬੰਦ ਆ?
ਅੱਧਾ ਘੰਟਾ ਹੋ ਗਿਆ ਜੀ।
ਕਿੰਨਾ ਕੁ ਪਰੇਸ਼ਾਨ ਆ ਤੁਸੀਂ?
ਬਹੁਤ ਪਰੇਸ਼ਾਨ ਹੋ।
ਕੀ ਮੰਗ ਕਰਦੇ ਹੋ, ਸਰਕਾਰ ਕੋਈ ਵੀ ਬਣੇ?
ਮੰਗੇ ਪੁਲ ਬਣ ਜਾਵੇ, ਬਸ, ਹੋਰ ਕੁਝ ਨਹੀਂ ਚਾਹੀਦਾ। ਪੁਲ ਬਣ ਗਿਆ, ਸਾਰਾ ਕੁਝ ਸਹੀ ਹੋ ਜਾਊਗਾ, ਨਾ ਨਾ ਇਹਨੂੰ ਦਿੱਕਤ ਨਾ ਆਪਾਂ ਨੂੰ।
ਠੀਕ ਠੀਕ ਹੈ ਜੀ। ਹਾਂਜੀ, ਹੋਰ ਵੀ ਦੇਖੋ ਤੁਸੀਂ, ਮਗਰ ਤੱਕ ਜਾਮ ਲੱਗਿਆ ਹੋਇਆ ਹੈਗਾ। ਤੇ ਇੱਥੇ ਆਪਾਂ ਦੁਕਾਨਦਾਰ ਵੀਰ ਨਾਲ ਵੀ ਇੱਕ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਉਹਨੂੰ ਕਿ ਕੀ ਹਾਲ ਆ ਬਾਈ ਜੀ? ਫਾਟਕ ਦੀ ਕਿੰਨੀ ਕੁ ਤੰਗੀ ਹੈ ਇੱਥੇ ਜੀ?
ਫਾਟਕ ਦੀ ਪੁੱਛੋ ਹੀ ਨਾ, ਬੁਰਾ ਹਾਲ ਆ ਫਾਟਕ ਦਾ ਤਾਂ।
ਅੱਛਾ ਜੀ, ਦੁਕਾਨਾਂ ਨੂੰ ਵੀ ਤੁਹਾਡੀ ਪਰੇਸ਼ਾਨੀ ਬਣਦੀ ਹੈਗੀ ਨਾਲ?
ਪੂਰਾ ਪੈਂਦਾ।
ਅੱਛਾ ਜੀ। ਕੀ ਸਰਕਾਰ ਕੋਈ ਵੀ ਸੈਂਟਰ 'ਚ ਬਣੇ, ਕੀ ਮੰਗ ਕਰਦੇ ਹੋਗੇ?
ਸੈਂਟਰ ਬਣੇ ਵੀ ਇੱਥੇ ਕੋਈ ਪੁਲ ਬਣਾਇਆ ਬਸ, ਹੋਰ ਕੀ ਹੈ।
ਹਾਂ, ਤਕਰੀਬਨ ਇਹ ਆਸੇ-ਪਾਸੇ ਸਾਰੇ ਪਿੰਡਾਂ ਦੀ ਇਹੀ ਮੰਗ ਹੈ ਜੀ ਵੀ ਇੱਥੇ ਓਵਰ ਬ੍ਰਿਜ ਬਣੇ ਤਾਂ ਕਿ ਪਬਲਿਕ ਪਰੇਸ਼ਾਨ ਨਾ ਹੋਵੇ। ਇੰਨੀ ਗਰਮੀ ਪੈ ਰਹੀ ਹੈ ਕਹਿਰ ਦੀ। ਦੋਨੇ ਪਾਸੇ ਤੁਹਾਨੂੰ ਦਿਖਾਉਣੇ ਹੈਗੇ ਕਿੰਨਾ ਜਾਮ ਪੂਰਾ ਲੱਗਿਆ ਹੋਇਆ ਹੈਗਾ। ਵਿੱਚ ਕਈ ਤਾਂ ਵਿਚਾਰੇ ਬੱਚੇ ਬਹੁਤ ਗਰਮੀ ਨਾਲ ਪਰੇਸ਼ਾਨ ਆਂਗੇ। ਸਾਡੀ ਇਹੀ ਮੰਗ ਆ ਪ੍ਰਸ਼ਾਸਨ ਤੋਂ ਵੀ ਇੱਥੇ ਲਾਜ਼ਮੀ ਪਹਿਲ ਦੇ ਆਧਾਰ ਤੇ ਜਦੋਂ ਵੀ ਕੋਈ ਵੀ ਸਰਕਾਰ ਬਣਦੀ ਹੈ, ਇੱਥੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ, ਜਿਹੜੇ ਕਿ ਗੋਨਿਆਣਾ ਮੰਡੀ ਆਸੇ-ਪਾਸੇ ਕਈ ਪਿੰਡਾਂ ਨੂੰ ਜੋੜਦੀ ਆ, ਤੇ ਇੱਥੇ ਪੁਲ ਲਾਜ਼ਮੀ ਬਣਾਇਆ ਜਾਵੇ। ਆਪਾਂ ਇੱਥੇ ਇੱਕ ਹੋਰ ਵੀਰ ਜੀ ਬੈਠੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਕੀ ਹਾਲ ਹੈ ਜੀ?
ਇਹ ਫਾਟਕ ਦੀ ਕਿੰਨੀ ਕੁ ਤੰਗੀ ਹੈ ਜੀ ਇੱਥੇ?
ਉਹ ਤਾਂ ਬੜਾ ਬੁਰਾ ਹਾਲ ਆ ਬਾਈ, 2-3 ਘੰਟੇ ਖੜਨਾ ਹੀ ਪੈਂਦਾ ਇੱਥੇ।
ਅੱਛਾ ਜੀ।
ਸਵੇਰੇ ਵੀ ਇਹੀ ਹਾਲ ਹੈ।
ਅੱਛਾ, ਕਿੰਨੀਆਂ ਕੁ ਟ੍ਰੇਨਾਂ ਡੇਲੀ ਲੰਘਦੀਆਂ ਇੱਥੋਂ?
ਸਵੇਰੇ ਵੀ ਮੈਨੂੰ ਲੱਗਦਾ 2-2.5 ਵੱਜ ਗਏ। ਇੱਥੇ ਤਾਂ ਗਿਣਤੀ ਹੈ ਨਹੀਂ।
ਅੱਛਾ, ਇੱਕ
ਚਾਰ ਚਾਰ ਤਾਂ ਇੱਕ ਵਾਰੀ ਚ ਟੱਪ ਜਾਂਦੀ
ਅੱਛਾ ਜੀ।
ਆਰਾਮ ਨਾਲ।
ਅੱਛਾ, ਇੱਕ ਤਾਂ ਗਰਮੀ ਬਹੁਤ ਪੈਂਦੀ ਹੈਗੀ।
ਬੁਰਾ ਹਾਲ ਆ ਬਾਈ, ਪੁੱਛਣਾ। ਹੁਣ 2 ਘੰਟੇ ਹੋਏ ਖੜਿਆਂ ਨੂੰ, ਹੁਣ ਪਾਣੀ ਲੈਣ ਆਏ ਸੀ 10 ਮਿੰਟ, ਮੈਂ ਕਿਹਾ ਚੱਲ ਬਾਜ਼ਾਰ ਜਾਏਂਗੇ ਸਬਜ਼ੀ ਸੁਬਜ਼ੀ ਆ, ਖੜੇ ਆ ਇੱਥੇ।
ਕਿੰਨਾ ਕਿੰਨਾ ਟਾਈਮ ਫਾਟਕ? ਅੱਛਾ ਅੱਛਾ।
ਰਸ਼ ਵੇਖੋ ਕਿੰਨਾ ਆਇਆ।
ਇਹ ਇੱਕ ਆ ਬਾਈ ਜੀ ਇੱਥੇ ਠੰਡਿਆਂ ਦੀ ਰੇਹੜੀ ਲਾਉਂਦੇ ਆ, ਇਹਨਾਂ ਨੂੰ ਵੀ ਪੁੱਛਦੇ ਆ। ਬਾਈ ਜੀ, ਕਿਵੇਂ ਫਾਟਕ ਬੰਦ ਨਾਲ ਤੁਹਾਨੂੰ ਤੁਹਾਨੂੰ ਫਾਇਦਾ ਇਹਦਾ ਕਿਉਂਕਿ ਠੰਡੇ ਠੁੰਡੇ ਪੀਂਦੇ ਆ ਲੋਕ, ਕਿਵੇਂ ਪਰੇਸ਼ਾਨ ਆ ਜੀ?
ਫਾਇਦਾ, ਪਰੇਸ਼ਾਨ ਅਸੀਂ ਪਰੇਸ਼ਾਨ, ਉਧਰੋਂ ਆਊਗਾ ਕੋਈ ਫੇਰ ਹੀ ਹੈ।
ਅੱਛਾ ਜੀ।
ਇੱਥੇ ਖੜੇ ਤਾਂ ਅਗਲਾ ਕਹਿੰਦਾ ਫਾਟਕ ਖੁੱਲੂਗਾ।
ਅੱਛਾ।
ਅਗਲਾ ਕਾਹਲ ਚ ਹੁੰਦਾ ਨਾ, ਅਗਲਾ ਕਹਿੰਦਾ ਚੱਲੀਏ ਜਲਦੀ ਜਲਦੀ।
ਤੇ ਸੈਂਟਰ ਵਿੱਚ ਕੋਈ ਵੀ ਸਰਕਾਰ ਬਣੇ, ਤੁਸੀਂ ਕੀ ਮੰਗ ਕਰਦੇ ਹੋ ਜੀ?
ਪਰ ਸਾਲੇ ਤਾਂ 2-2 ਘੰਟੇ 2-2.5। ਆਹੀ ਤਾਂ ਜੀ ਨਾ ਪੁਲ ਪਲ ਬਣੇ ਇੱਥੇ ਵਧੀਆ, ਕੋਈ ਸੁਵਿਧਾ ਹੋਵੇ, ਸੌਖਾ ਹੋਵੇ, ਕੋਈ ਬੰਦਾ ਜਾਂਦਾ ਜੀ।
ਹਾਂ।
ਹੁਣ ਗਰੀਬ ਦਿਹਾੜੀ ਵਾਲਾ ਬੰਦਾ ਹੁਣ ਕਿੱਥੇ ਟਾਈਮ ਨਾਲ ਪਹੁੰਚ ਜੂਗਾ?
ਹਾਂ। ਦੇਖੋ ਜੀ, ਇਹ ਸਾਰਿਆਂ ਦੀ ਇੱਥੋਂ ਬਹੁਤ ਮੰਗ ਹੈਗੀ ਆ। ਟ੍ਰੇਨ ਹਜੇ ਇੱਕ ਟੱਪੀ ਆ, ਹਜੇ ਫਾਟਕ ਖੁੱਲਿਆ ਨਹੀਂ, ਇੱਕ ਹੋਰ ਖੜੀ ਆ, ਹਜੇ ਇੱਕ ਕਹਿੰਦੇ ਆ ਰਹੀ ਹੈਗੀ। ਤੇ ਦੋਨੇ ਪਾਸੇ ਹੀ ਬੁਰਾ ਹਾਲ ਹੈ ਬਹੁਤ। ਗਰਮੀ ਨੇ ਤੁਹਾਨੂੰ ਪਤਾ ਹੀ ਹੈ ਸਾਰੇ ਕਿੰਨਾ ਕਹਿਰ ਮਚਾਇਆ ਹੋਇਆ ਹੈਗਾ। ਤੇ ਮਗਰ ਤੱਕ ਤੁਸੀਂ ਦੇਖ ਲਓ ਕਿੰਨੇ ਜਾਮ ਲੱਗਿਆ ਪਿਆ ਹੈਗਾ।